ਲੋ ਵੀ ਮਿੱਤਰੋ, ਵੀਡੀਓ ਵਿੱਚ ਦੇਖੋ ਤੁਸੀਂ ਬਹੁਤ ਹੀ ਤਰੀਕੇ ਅਪਣਾਏ ਹੋਣੇ। ਅੱਜ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ। ਤੁਹਾਡੀ ਵਾਰੀ-ਵਾਰੀ ਕਹਾੜੀ ਜਿਹੜੀ ਉਖੜ ਜਾਂਦੀ ਆ, ਇਸ ਤੋਂ ਬਾਅਦ ਕਦੀ ਵੀ ਕਹਾੜੀ ਤੁਹਾਡੀ ਉਖੜਨੀ ਨਹੀਂ। ਦੇਖੋ ਤੁਸੀਂ ਤਰੀਕੇ ਬਹੁਤ ਅਪਣਾਏ ਹੋਣੇ, ਤੁਹਾਨੂੰ ਅੱਜ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ। ਦੇਖੋ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਨਿਸ਼ਾਨ ਲਗਾ ਕੇ ਦੁਆ ਡਰਿੱਲ ਨਾਲ ਇਹਦੇ ਵਿੱਚ ਸੱਲ ਕਰ ਲੈਣਾ। ਦੇਖੋ ਤੁਸੀਂ ਸਰਲ ਕਰਕੇ ਆਰ ਪਾਰ ਕੱਢ ਕੇ ਮੋਰੀ ਤੋਂ ਬਾਅਦ ਦੇਖਿਓ ਆਪਦੀ ਇੱਕ ਕਹਾੜੀ ਉੱਤੇ ਦੀ ਇੱਕ ਇਸ ਤਰੀਕੇ ਦੀ ਪੱਤੀ ਲਾਉਣੀ ਆ, ਉੱਧਰ ਕਾਬਲਾ ਕੱਸ ਦੇਣਾ। ਦੇਖੋ ਤੁਸੀਂ ਕਾਬਲਾ ਕੱਸ ਕੇ ਇਸ ਤਰੀਕੇ ਨਾਲ ਕਹਾੜੀ ਨੂੰ ਨੀਚੇ ਥੱਲੇ ਕਿਸੇ ਹਥੌੜੇ ਨਾਲ ਠੋਕ ਦੇਣੀ ਹੈ। ਇਹ ਤੋਂ ਬਾਅਦ ਪੇਚ ਨਾਲ ਦੇਖੋ ਪੇਚ ਜਿਹੜਾ ਉਹ ਕੱਸ ਦੇਣਾ ਗਾ। ਇਹ ਤੋਂ ਬਾਅਦ ਉਹਨੂੰ ਕੱਟਰ ਨਾਲ ਕੱਟ ਦੇਣੀ ਆ, ਉੱਪਰੋਂ ਵੀ ਪੱਤੀ ਕੱਟ ਦੇਣੀ ਆ ਤੇ ਨੀਚੋਂ ਵੀ ਕੱਟ ਦੇਣਾ। ਦੇਖੋ ਤੁਸੀਂ ਇਹ ਤੋਂ ਬਾਅਦ ਉੱਤੇ ਇੱਕ ਪੇਚ ਲਗਾ ਲਓ ਇਸ ਤਰੀਕੇ ਨਾਲ। ਪੇਚ ਲਗਾ ਕੇ ਦੇਖੋ, ਪੇਚ ਲਗਾ ਕੇ ਚੰਗੀ ਤਰ੍ਹਾਂ ਇਹ ਤੋਂ ਬਾਅਦ ਕਦੇ ਵੀ ਤੁਹਾਡੀ ਜਿਹੜੀ ਹੈ ਕਹਾੜੀ ਉਖੜਦੀ ਨਹੀਂ।